ਫਗਵਾੜਾ ਇਲਾਕੇ 'ਚ ਬੇਖੌਫ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ ਤੇ ਚੋਰ ਆਏ ਦਿਨ ਹੀ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨਜ਼ਦੀਕੀ ਪਿੰਡ ਖਜੂਰਲਾ ਵਿਖੇ, ਜਿੱਥੇ ਕਿ ਚੋਰ ਬੀਤੀ ਦੇਰ ਰਾਤ ਐੱਸ.ਬੀ.ਆਈ ਬੈਂਕ ਦਾ ਏਟੀਐਮ ਹੀ ਲੁੱਟ ਕੇ ਲੈ ਗਏ। ਇਸ ਵਾਰਦਾਤ ਦੌਰਾਨ ਚੋਰ ਕਿੰਨੀ ਕੁ ਨਕਦੀ ਲੈ ਗਏ, ਫਿਲਹਾਲ ਇਸ ਦੀ ਹਜੇ ਸਹੀ ਜਾਣਕਾਰੀ ਨਹੀਂ ਮਿਲੀ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਬੈਂਕ ਸਟਾਫ ਤੇ ਵੀ ਬਣਦੀ ਕਾਰਵਾਈ ਦੀ ਗੱਲ ਆਖੀ ਹੈ।
ਕੀ ਮਾਮਲਾ ਇੱਕ ਜਿਹੜਾ ਖਜੂਰਲੇ ਤੁਸੀਂ ਬੈਂਕ ਦੇ ਵਿੱਚ ਆਏ ਤੇ ਕੀ ਮਾਮਲਾ ਸਾਰਾ ਹੁਣ ਤੱਕ ਆਇਆ ਸਾਹਮਣੇ?
ਮਾਮਲਾ ਕੀ ਸਾਹਮਣੇ?
ਇਹ ਖਜੂਰਲੇ ਪਿੰਡ ਦੇ ਵਿੱਚ ATM ਲੱਗਾ ਹੋਇਆ ਸੀ, SBI ਦੀ ਇੱਥੇ ਬ੍ਰਾਂਚ ਆ, ਤੇ ਉਹ ਰਾਤ ਜਿਹੜਾ ATM break ਹੋਣ ਦੀ ਇਨਫੋਰਮੇਸ਼ਨ ਮਿਲੀ ਆ। ਸਰਪੰਚ ਨੇ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ ਆ ਕਿ ਇੱਦਾਂ ਜਿਹੜਾ ਆ ਉਹ ਬ੍ਰੇਕ ਹੋਇਆ ATM ਸਾਡੇ ਪਿੰਡ ਦਾ। ਬੈਂਕ ਵੱਲੋਂ ਕੋਈ ਵੀ ਜਿਹੜੀ ਆ ਅਜੇ ਤੱਕ ਇਨਫੋਰਮੇਸ਼ਨ ਜਿਹੜੀ ਆ ਜਾਂ ਫੁਟੇਜ ਵਗੈਰਾ ਪ੍ਰੋਵਾਈਡ ਨਹੀਂ ਕਰਾਈ ਗਈ, ਤੇ ਨਾ ਹੀ ਇਹਨਾਂ ਨੇ ਅਜੇ ਤੱਕ ਜਿਹੜਾ ਆ ਉਹ ਜਿਹੜਾ ANC ਇਹਨਾਂ ਦੀ 1 ਤਰੀਕ ਤੋਂ ਹੀ ਜਿਹੜੀ ਬੰਦ ਆ। ਕਾਫੀ ਵੱਡਾ ਲੈਕ ਹੈ ਜੀ ਇਹਨਾਂ ਦੇ ਬੈਂਕ ਦੇ ਵਿੱਚ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਅਮਾਉਂਟ ਵਗੈਰਾ ਕਿੰਨੇ ਦੱਸੀ ਇਹਨਾਂ ਨੇ ਕੁਛ?
ਸਰ, ਅਮਾਊਂਟ ਵਗੈਰਾ?
ਅਮਾਊਂਟ ਅਜੇ ਕਰ ਰਹੇ ਆ ਜੀ। ਇਹਨਾਂ ਨੇ ਗਾਰਡ ਵੀ ਜਿਹੜਾ ਇਹਨਾਂ ਨੂੰ ਕਾਫੀ ਅਸੀਂ ਲੈਟਰ ਜਾਰੀ ਕੀਤੇ ਸੀ ਕਿ ਗਾਰਡ ਇੱਥੇ ਰੱਖਿਆ ਜਾਵੇ। ਇਸ ਤੋਂ ਪਹਿਲਾਂ ਵੀ ਇੱਕ 22 ਦੇ ਵਿੱਚ ਵੀ ਇੱਥੇ ਹੋਈ ਸੀ ਅਟੈਂਪਟ, ਉਦੋਂ ਵੀ ਪੈਸੇ ਗਏ ਸੀ। ਫਿਲਹਾਲ ਇਹ ਦੱਸ ਰਿਹਾ, ਇਹ ਕਹਿ ਰਿਹਾ ਕਿ ਗਾਰਡ ਅਸੀਂ ਨਹੀਂ ਰੱਖਿਆ ਕਿਉਂਕਿ ਪੈਸੇ ਜਿਹੜੇ ਆ ਉਹ ATM 'ਚ ਜ਼ਿਆਦਾ ਨਹੀਂ ਸੀ ਹੁੰਦੇ ਹੈਗੇ, ਤੇ ਇਸੇ ਕਰਕੇ ਗਾਰਡ ਨਹੀਂ ਸੀ ਇਹਨਾਂ ਨੇ ਰੱਖਿਆ ਹੋਇਆ। ਤੇ ਬਾਕੀ ਵੈਰੀਫਾਈ ਕਰ ਲੈਣੇ ਆ, ਅਜੇ ਇਹਨਾਂ ਨੇ ਦੱਸਿਆ ਨਹੀਂ ਸਾਨੂੰ।
ਸਰ, ਹਾਂਜੀ ਸਰ, ਕਿੰਨੇ ਕੁ ਵਜੇ ਹੋਇਆ ਇਹ?
ਅਜੇ ਤੇ ਨਾ ਬੈਂਕ ਵੱਲੋਂ ਕੋਈ ਸਾਨੂੰ ਜਿਹੜੀ ਆ ਫੁਟੇਜ ਪ੍ਰੋਵਾਈਡ ਨਹੀਂ ਕਰਾਈ ਗਈ। ਅਦਰਵਾਈਜ਼ ਅਸੀਂ ਦਾਇਣੇ ਬਾਏਂ ਤੋਂ ਜਿਹੜੀ ਫੁਟੇਜ ਦੇ ਮੁਤਾਬਕ 3 ਵਜੇ ਤੋਂ ਲੈ ਕੇ 3:30 ਦੇ ਵਿੱਚ ਵਿੱਚ ਦਾ ਇੰਸੀਡੈਂਟ ਜਿਹੜਾ ਆ ਉਹ ਕਲੀਅਰ ਹੋ ਰਿਹਾ।
ਡਿਪਟੀ ਸਾਹਿਬ, ਏਟੀਐਮ ਪੱਟ ਕੇ ਲੈ ਗਏ ਕਿ ਏਟੀਐਮ ਕੱਟਿਆ ਗਿਆ?
ATM ਤੋੜਿਆ ਗਿਆ ਜਾਂ ਕੱਟਿਆ ਗਿਆ?
ਇਨੀਸ਼ੀਅਲੀ ਜੋ ਦੇਖਿਆ ਜੀ, ਕੱਟ ਕੇ ਲੈ ਕੇ ਗਏ ਆ। ਬਾਕੀ ਫਰਦਰ ਜਿਹੜੀ ਫੁਟੇਜ ਵਗੈਰਾ ਜਦੋਂ ਆਉਂਦੀ ਆ, ਉੱਥੋਂ ਜ਼ਿਆਦਾ ਕਲੀਅਰ ਹੋਏਗਾ ਜੀ।
ਅੱਛਾ ਜੀ।
ਅਜੇ ਬੈਂਕ ਵਾਲੇ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਰਹੇ ਜੀ।
ਡਿਪਟੀ ਸਾਹਿਬ, ਕਿੰਨੇ ਵਜੇ ਤੁਸੀਂ ਮਾਰਨਿੰਗ ਕਿੰਨੇ ਵਜੇ ਆਏ ਹੋਏ ਆ ਜੀ?
ਅਸੀਂ ਤਾਂ ਜਿਹੜਾ 9:30 ਵਜੇ ਸਰਪੰਚ ਦਾ ਫੋਨ ਆਇਆ ਸੀ ਜੀ, ਮਤਲਬ ਕਿ ਇਹਨਾਂ ਵੱਲੋਂ ਕੋਈ ਵੀ ਜਿਹੜਾ ਆਪਣਾ ਸਿਕਿਉਰਿਟੀ ਦਾ ਜਿਹੜਾ ਇਹਨਾਂ ਦੇ ਇੰਤਜ਼ਾਮ ਹੁੰਦੇ ਆ ਕਿ ਇਹਨਾਂ ਦੇ ਪੂਰੇ ਉਸੇ ਵੇਲੇ ਜਿਹੜੀ ਆ ਮੇਲ ਜਾਂ ਜਿਹੜੇ ਵੀ ਸਰਵੀਲੈਂਸ ਸਿਸਟਮ ਇਹਨਾਂ ਨੇ ਬੈਂਕ ਦੇ ਵਿੱਚ ਚੱਲਦਾ ਹੁੰਦਾ, ਉਹ ਬਿਲਕੁਲ ਹੀ ਇਹਨਾਂ ਦਾ ਫਲਾ ਆ, ਬਿਲਕੁਲ ਹੀ ਕੋਈ ਵੀ ਜਿਹੜਾ ਆ ਉਹ ਸਰਵੀਲੈਂਸ ਦਾ ਸਿਸਟਮ ਨਹੀਂ ਚੱਲ ਰਿਹਾ ਸੀ ਇਹਨਾਂ ਦਾ।
ਅੱਛਾ ਜੀ। ਡਿਪਟੀ ਸਾਹਿਬ, ਹੁਣ ਤਾਂ ਕਾਫੀ ਟਾਈਮ ਹੋ ਗਿਆ, 12:30 ਹੋ ਗਿਆ, ਹੁਣ ਤੱਕ ਇਹਨਾਂ ਨੇ ਕੋਈ ਨਹੀਂ ਦੱਸਿਆ ਵੀ ਕਿੰਨੀ ਕੁ ਅਮਾਉਂਟ ਗਈ ਆ।
ਸਰ
ਮਤਲਬ ਟਿਲ ਡੇਟ ਅਜੇ ਤੱਕ ਇਹਨਾਂ ਨੇ ਸਾਨੂੰ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਪਾਏ। ਬਾਕੀ ਫਰਦਰ ਫੁਟੇਜ ਲੈਣ ਤੋਂ ਬਾਅਦ ਹੀ ਇਹਨਾਂ ਦੀ ਬਾਕੀ ਦੇਖਾਂਗੇ।
ਸਰ ਕੋਈ
ਡਿਪਟੀ ਸਾਹਿਬ, ਇੱਦਾਂ ਦੇ ਘਟਨਾ ਕਾਫੀ ਵਾਪਰ ਚੁੱਕੀਆਂ ਇੱਦਾਂ ਦੀਆਂ, ਜਿਹੜੀ ਬੈਂਕ ਵਾਲੇ ਨਹੀਂ ਕੋਈ ਇੱਦਾਂ ਦੀ ਫੁਟੇਜ ਦਿੰਦੇ ਜਾਂ ਸਿਕਿਉਰਿਟੀ।
ਬੈਂਕ ਵਾਲਿਆਂ ਨੂੰ ਜੀ ਬਹੁਤ ਵੱਖ-ਵੱਖ ਸਮੇਂ 'ਤੇ ਚੈੱਕ ਕਰ ਰਿਹਾ ਜੀ।
ਇੱਕ ਮਿੰਟ ਜੀ, ਇੱਕ ਮੇਰਾ ਸਵਾਲ ਪੂਰਾ ਹੋਣ। ਨਾ ਕੋਈ ਸਿਕਿਉਰਿਟੀ ਰੱਖਦੇ ਆ ਜੀ, ਨਾ ਕੋਈ ਇਹ ਹੁਣ ਤੱਕ ਡਿਟੇਲ ਦਿੰਦੇ ਪੁਲਿਸ ਨੂੰ। ਪਹਿਲਾਂ ਵੀ ਹੋ ਚੁੱਕਾ ਹੈ, ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਇਹਨਾਂ ਬੈਂਕ ਵਾਲਿਆਂ ਤੇ ਜੀ?
ਬਿਲਕੁਲ ਜੀ, ਇਸ ਵਾਰੀ ਐਕਸ਼ਨ ਵੀ ਹੋਏਗਾ ਇਹਨਾਂ ਖਿਲਾਫ, ਠੀਕ ਹੈ ਜੀ, ਕਿਉਂਕਿ ਅਸੀਂ ਇਹਨਾਂ ਨੂੰ ਵੱਖ-ਵੱਖ ਸਮੇਂ 'ਤੇ ਜਿਹੜੀਆਂ ਲੈਟਰਾਂ ਜਾਰੀ ਕੀਤੀਆਂ ਸੀ ਕਿ ਇਹ ਪਹਿਲਾਂ ਵੀ ਇੰਸੀਡੈਂਟ ਇਸ ਬੈਂਕ ਦੇ ਵਿੱਚ ਹੋ ਚੁੱਕਾ 22 ਦੇ ਵਿੱਚ, ਤੇ ਫਿਰ ਵੀ ਇਸ ਤਰ੍ਹਾਂ ਨੇ ਸਾਡੀਆਂ ਚਿੱਠੀਆਂ ਦੇ ਬਾਵਜੂਦ ਵੀ ਇੱਥੇ ਕੋਈ ਗਾਰਡ ਜਿਹੜਾ ਆ ਉਹ ਡਿਪਲਾਈ ਨਹੀਂ ਕੀਤਾ ਜੀ।
ਕੁਛ ਇਹ ਪਤਾ ਲੱਗਿਆ ਲੁਟੇਰੇ ਆਏ ਕਿੱਦਾਂ ਸੀਗੇ? ਲੁਟੇਰੇ ਜਿਹੜੇ ਆ ਗੱਡੀ 'ਚ ਆਏ ਜਾਂ ਕਿੱਦਾਂ ਆਏ ਆ?
ਮੈਂ ਉਹ ਦੁਬਾਰਾ ਰਿਪੀਟ ਕਰ ਦਿੰਦਾ ਜੀ ਕਿ ਇੱਥੇ ਆਲਰੇਡੀ ਜਿਹੜੀ ਦਾਇਣੇ ਬਾਏਂ ਤੋਂ ਜਿਹੜੀ ਫੁਟੇਜ ਸਾਨੂੰ ਹਾਸਲ ਹੋਈ ਆ, ਉਹਦੇ ਤੋਂ ਹੀ ਅਸੀਂ ਫਰਦਰ ਜਿਹੜਾ ਕਰ ਰਹੇ ਹਾਂ।
ਤੇ ਜਿਹੜੀ ਬੈਂਕ ਵੱਲੋਂ ਵੀ ਜਿਹੜੀ ਫੁਟੇਜ ਜਦੋਂ ਪ੍ਰੋਵਾਈਡ ਕਰਾਈ ਜਾਏਗੀ, ਐਕਚੁਅਲ 'ਚ ਉਦੋਂ ਪੋਜੀਸ਼ਨ ਪਤਾ ਲੱਗੇਗੀ ਕਿ ਕਿਹੜਾ ਵਹੀਕਲ ਆ ਜਾਂ ਕਿੰਨੇ ਜਿਹੜੇ ਹੈਗੇ ਸੀ ਕਰਨ ਵਾਲੇ ਜਿਹੜੇ।
ਕਿਹੜੀ ਬੈਂਕ ਹੈ ਜੀ ਇਹ?
ਸਰ ਕੈਮਰੇ
ਐੱਸ.ਬੀ.ਆਈ ਦੀ ਬੈਂਕ ਹੈ।
ਸਰ, ਕੈਮਰੇ ਵਗੈਰਾ ਨਹੀਂ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਪਰ ਕੈਮਰੇ ਅਜੇ ਤੱਕ ਜਿਹੜਾ ਵਰਕਿੰਗ ਕੰਡੀਸ਼ਨ ਉਹਨਾਂ ਦੇ ਲੱਗੇ ਹੋਏ ਆ, ਇਹਨਾਂ ਦਾ ਬੈਕਅਪ ਜਿਹੜਾ ਦੇਖਣ ਆਏ ਆ ਇਹਨਾਂ ਦੇ, ਜਿਹੜਾ ਨੂੰ ਇਹਨਾਂ ਨੇ ਸਰਵੇਲੈਂਸ ਦਿੱਤੀ ਹੋਈ ਹੈ ਬੈਂਕ ਦੀ, ਪਰ ਟਿਲ ਟਾਈਮ ਜਿਹੜਾ ਆ ਅਜੇ ਤੱਕ ਵੀ ਇਹ ਸਰਵੇਲੈਂਸ ਪ੍ਰੋਵਾਈਡ ਨਹੀਂ ਕਰਾ ਪਾਏ।
ਸਰ, ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ?
ਸਰਪੰਚ ਦੇ ਬਿਆਨ ਤੇ ਐਫਆਈਆਰ ਦਰਜ ਕਰ ਰਹੇ ਹਾਂ ਜੀ, ਕਿਉਂਕਿ ਇਹਨਾਂ ਨੇ ਤੇ ਅਜੇ ਤੱਕ ਸਾਨੂੰ ਪ੍ਰੋਵਾਈਡ ਹੀ ਕੁਛ ਨਹੀਂ ਕਰਾਇਆ ਡਾਟਾ ਜੀ।
ਤੇ ਕੀ ਲੱਗਦਾ ਇਹਦੇ ਵਿੱਚ ਬੈਂਕ ਵਾਲਿਆਂ ਦਾ ਕੀ ਲੱਗਦਾ ਤੁਹਾਨੂੰ ਬਈ?
ਬੈਂਕ ਵਾਲਿਆਂ ਦਾ ਕੋਈ ਬਹੁਤ ਵੱਡਾ ਲੈਕ ਹੈ ਜੀ।